ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਵਾਹਿਗੁਰੂ ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਵੀਰਾਂ ਨੂੰ। ਤੇ ਕੱਲ੍ਹ ਆਪਣੇ ਬੰਦੇ ਆ ਗਏ, ਜਿਹੜੇ ਆਪਣੇ ਬੰਦੇ ਟਰੈਕਟਰ ਚਲਾਉਂਦੇ ਆ, ਸਾਰੇ ਪੁਰਾਣੇ ਬੰਦੇ ਆ ਬਾਈ, ਠੀਕ ਨੀ? ਵੀ ਆਪਣੇ ਅੱਜ ਹੁਣ ਟਰੈਕਟਰਾਂ ਮਗਰ, ਜਿਹੜੇ ਜਿਹੜੇ ਟਰੈਕਟਰ ਮਗਰ ਜਿਹੜਾ ਜਿਹੜਾ ਸੰਦ ਸਮਾਨ ਪੈਣਾ, ਉਹ ਪਾ ਕੇ ਖੜ੍ਹਾਉਣ ਲੱਗੇ ਆ। ਵੀ ਜਿਹੜਾ ਜਿਹੜਾ ਕੁਛ ਕਰਨ ਵਾਲਾ ਵਾ ਤੇ ਉਹ ਕਰਨ ਲੱਗੇ ਆ। ਕਿਸੇ ਮਗਰ ਰੋਟਾਵੇਟਰ, ਕਿਸੇ ਮਗਰ ਕੀ, ਜਿਨ੍ਹਾਂ ਮਗਰ ਜਿਹੜਾ ਜਿਹੜਾ ਕੁਛ ਪੈਣਾ ਉਹ ਪਾ ਕੇ ਖੜ੍ਹਾ ਦੇਣਾ। ਤੇ ਨਾਲੇ ਉਹ ਚੈੱਕ ਹੋ ਜਾਂਦਾ ਵਾ, ਫਿਰ ਸਾਰਾ ਕੁਛ ਸਹੀ ਹੋ ਜਾਂਦਾ। ਤਾਂ ਕਰਕੇ ਤੇ ਪੂਰਾ ਓਕੇ ਦੀ ਰਿਪੋਰਟ ਕਰ ਦੇਣਾ ਸਾਰਾ ਸੰਦ ਸਮਾਨ ਵੀ। ਚਲੋ, ਜਿਵੇਂ ਜਿਵੇਂ ਹੈਗਾ ਉਵੇਂ ਮੈਂ ਕਰਕੇ ਰੱਖ। ਹਾਂਜੀ, ਲੱਗੇ ਆ ਅੱਜ ਪਲਾਊ ਦੀ ਸੈਟਿੰਗ ਕਰਨ।
ਹੁਣ ਇਹ ਅੱਗੇ ਇਦਾਂ ਸੀਗਾ, ਹੁਣ ਇਦਾਂ ਹੋ ਗਿਆ, ਸਿੱਧਾ ਹੋ ਗਿਆ। ਹੁਣ ਇੱਕ ਮਿੰਟ, ਇੱਕ ਮਿੰਟ। ਥੋੜ੍ਹੀ ਜਿਹੀ ਟੌਪ ਲਿੰਕ ਲੰਬੀ ਕਰ ਦੇ, ਥੋੜ੍ਹੀ ਜਿਹੀ। ਅੱਗਿਓਂ ਨੀਵਾਂ ਆ, ਪਿੱਛੋਂ ਉੱਚਾ ਆ।
ਅੱਜ ਲੱਗੇ ਆ ਪਲਾਊ ਦੀ ਸੈਟਿੰਗ ਕਰਨ। ਵੀਰ ਹੋਣੀ ਆਏ ਹੋਏ ਆ।
ਗੱਡੀ 'ਚ ਪਿਆ, ਜਾ ਲਿਆਈਂ ਮਾੜਾ।
ਸੰਗਲ ਦਾ ਛੋਟਾ ਆਹ ਖੋੜੀ ਕੱਢ ਕੇ ਦੂਜੀ ਪਾ ਦਿੰਨੇ ਆ।
ਨਹੀਂ, ਇੱਕ ਵਾਰੀ ਨਾ, ਜਦੋਂ ਨਾ ਹਜੇ ਕੀ ਸੀਗਾ ਵੀ ਪੂਰੀ ਅਲਾਈਨਮੈਂਟ ਸਹੀ ਨਹੀਂ ਸੀਗੀ।
ਓਕੇ ਵੀਰੇ।
ਹੁਣ ਅਲਾਈਨਮੈਂਟ ਸਹੀ ਹੋ ਗਈ ਹੈ, ਹੁਣ ਦੇਖਦੇ ਦੋ ਗੇੜੇ।
ਆ ਮੈਂ ਕਿਹਾ ਜੇ ਊਂ ਕੱਢਣਾ ਵੀ ਹੋਵੇ, ਆਹ ਖੋੜੀ ਨਿਕਲ ਕੇ ਪੈ ਸਕਦੀ ਹੈ।
ਹਾਂਜੀ, ਉਹੀ ਖੋੜੀ ਨਿਕਲ ਕੇ ਲਾਗੇ ਕਰ ਦੇਣਾ।
ਹਾਂ, ਹਾਂ, ਹਾਂ।
ਰੁਕ ਜੀ, ਰੁਕ ਜੀ।
ਮੂਹਰਲਾ ਜ਼ਿਆਦੇ ਲੱਗਦਾ।
ਹੁਣ ਖਿੱਚਦਾ ਤਾਂ ਨਹੀਂ?
ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਘੁਮਾਇਆ ਹੋਇਆ ਵੀਰੇ ਮੂੰਹ।
ਹੋਰ ਘੁਮਾ। ਥੋੜ੍ਹਾ ਜਿਹਾ ਪਿੱਛੇ ਜਾ। ਥੋੜ੍ਹਾ ਹੌਲੀ ਲੰਮਾ ਕਰਨਾ।
ਉਹ ਘੁੰਮਣ ਨੂੰ ਤਾਂ ਨਹੀਂ ਕੋਈ ਦਿੱਕਤ ਲੱਗੀ ਵੀ ਤੈਨੂੰ?
ਨਹੀਂ, ਨਹੀਂ।
ਉਹ ਤਾਂ ਘੁੰਮਦਾ ਤਾਂ ਸਹੀ ਆ ਲੈਫਟ।
ਚੱਕਦਾ ਪੂਰੀ ਸਹੀ ਆ, ਮੋੜਾਂ ਤੇ ਜਾ ਕੇ ਉੱਚੀ ਬਹੁਤ ਆ।
ਸਹੀ ਆ ਫਿਰ, ਟਾਇਰ ਤਾਂ ਨਹੀਂ ਨਾ ਥੱਲੇ ਥੁੱਲੇ ਲੱਗਦਾ?
ਨਾ, ਨਾ। ਇਹ ਕਹਿੰਦਾ ਉਹਦੇ 'ਚ ਚਲਾਉਣਾ ਚਾਹੀਦਾ ਸਿਰੇ ਵਾਲੀ 'ਚ ਵੀ, ਕਹਿੰਦਾ ਜਿਹੜਾ ਵਿਚਾਲੇ ਅਲਾਈਨਮੈਂਟ ਆ, ਉਹਦੇ 'ਚ ਢਿੱਲ ਹੁੰਦੀ ਆ, ਹਾਂ। ਉਹਦੇ ਨਾ ਕਦੀ ਵੀ ਚਲਾਓ।
ਉਹ ਠੀਕ।
ਕਹਿੰਦਾ ਉਹ 'ਚ ਤਾਂ ਝਟਕਾ ਬਹੁਤ ਜ਼ੋਰ ਦੀ ਮਾਰੂ।
ਹੁਣ ਇਹਦੇ ਸਿਰੇ ਤੇ ਈ ਪਾਇਆ ਹੋਇਆ।
ਪਿੱਤਰ, ਉਹ ਜਿਹੜੀ ਚੱਲ ਵਾਲਾ ਖੱਤਾ ਹੁੰਦਾ ਨਾ, ਉੱਥੇ ਕਾਮਯਾਬ ਹੋ ਜਾਂਦਾ। ਜਿਵੇਂ ਆਹ ਸੁੱਕਾ ਖੱਤਾ ਨੀ, ਵੀ ਜੇ ਆਪਾਂ ਇਹ ਚ ਲਾਉਣਾ ਵੀ ਕਿਤੇ ਢਲੀ ਆ ਗਈ, ਫੇਰ ਉਹਨੇ ਉੱਥੇ ਖੁੱਭ ਜਾਣਾ। ਜੇ ਕਿਤੇ ਢਲੀ ਨਾ ਆਈ, ਫੇਰ ਉਹਨੇ ਉੱਥੇ ਉੱਤਾ ਉੱਠ ਖੜਨਾ। ਉਹ ਉਹਦੇ ਲਈ ਹੁੰਦਾ ਉਹ। ਹਾਂ।
ਗੇਅਰ ਛੋਟਾ ਕਰ ਲੈ। ਬਸ ਹੁਣ ਆਉਣਾ ਨਹੀਂ, ਨਹੀਂ, ਹੁਣ ਹੋ ਜਾਣਾ। ਘੁਮਾ ਲਿਆ ਹੁਣ। ਪਹਿਲਾਂ ਤਾਂ ਆਉਂਦੀ ਨਹੀਂ, ਤਿੰਨਾਂ ਦੀ ਬਰਾਬਰ ਨਹੀਂ ਆਉਂਦੀ ਸੀ ਮਿੱਟੀ। ਹੁਣ ਤਿੰਨਾਂ ਦੀ ਬਰਾਬਰ ਆਉਣ ਲੱਗ ਪਈ। ਹੌਲੀ, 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 ਹੌਲੀ।
ਆਹ ਝਟਕੇ ਤੋਂ ਬਚਾਉਣਾ ਪਿਆ ਕਰਨਾ ਇਹਨੂੰ।
ਉਹੀ ਆ ਨਾ।
ਹਾਂ, ਕਿਉਂਕਿ ਨਾ ਮੈਂ ਪਤਾ ਕੀ ਆ ਪਿੱਤਰ, ਉਹਦੇ ਘੁੰਮਦਾ ਤਾਂ ਸਹੀ ਆ, ਹੋਰ ਕਿੱਡੀ ਕੁ ਉਚਾਈ ਚਾਹੀਦੀ ਆ।
ਚੱਲ ਇਹ ਕਹਿੰਦਾ ਘੱਟ ਆ।
ਲੈ, ਜਿਹੜਾ ਨਾ ਆਹ ਖਾਲੀ ਆ, ਇਹ ਦੂਰ ਤੱਕ ਨਾ ਪੈਣ ਦੇਵੇ, ਇਹ ਅੱਗੇ ਤੱਕ ਰੱਖੇ। ਵੀ ਟਰੈਕਟਰ ਨੂੰ ਮਗਰ ਅੱਗੇ ਕਰਕੇ ਰੱਖਿਆ ਕਰ, ਅੱਗੇ ਕਰਕੇ ਰੱਖ। ਹਾਂ, ਇੱਥੇ ਰੱਖ। ਵੀ ਜਦ ਤੂੰ ਸਾਈਡ ਤੇ ਗੇੜੇ ਤਾਂ ਲਾਉਣੇ ਈ ਆ, ਫੇਰ ਇੰਨਾ ਮਗਰ ਰੱਖਣ ਦੀ ਕੀ ਲੋੜ, ਅੱਗੇ ਹੋਰ ਕਰ ਲਾ। ਜਿਹੜੀ ਤੇਰੀ ਆਹ ਖਾਲੀ ਆ, ਆਹ ਖਾਲੀ ਨਹੀਂ ਪਊਗੀ ਨਾ, ਨਾ ਫੇਰ ਇਹ 'ਚ ਝਟਕਾ ਵੱਜੂਗਾ। ਜਿਹੜੀ ਆਹ ਤੂੰ ਖਾਲੀ ਇੰਨੀ ਦੂਰ ਪਾ ਕੇ ਜਾਂਦਾ, ਜਿਵੇਂ ਤੇਰਾ ਹੁਣ ਇੱਥੇ ਤੱਕ ਲਿਫਟ ਚੱਕਦਾ ਹੈ ਨਾ, ਤਾਂ ਉਹ ਪਲਾਊ ਨੂੰ ਇੱਥੇ ਰੱਖ, ਉਨਾ ਟਰੈਕਟਰ ਅੱਗੇ ਕਰਕੇ ਰੱਖ। ਨਾਲੇ ਆਹ ਟੋਆ ਜਦੋਂ ਤੂੰ ਬੈਕ ਕਰਨਾ, ਟੋਏ 'ਚ ਤੇਰਾ ਟਰੈਕਟਰ ਨਹੀਂ ਕਦੇ ਵੀ ਡਿੱਗੂਗਾ। ਉਹ ਪਲਾਊ ਨੂੰ ਇੱਥੇ ਰੱਖਿਆ ਕਰ ਇਹਦੀ ਸੇਧ ਦੇ ਵਿੱਚ। ਇਹਨੂੰ ਝਟਕਾ ਨਹੀਂ ਵੱਜਣ ਦੇਣਾ, ਭਾਰਾ ਬਾਹਲਾ, ਇਹਨੇ ਲਿੰਕਾਂ ਲਾਹ ਕੇ ਮਾਰਨੀਆਂ ਨਹੀਂ ਤਾਂ। ਪਲਾਊ ਦੀ ਨਾ ਸੈਟਿੰਗ ਹਜੇ ਹੋਈ ਨਹੀਂ ਹੈਗੀ, ਕਿਉਂਕਿ ਉਹ ਜਿਹੜਾ ਗੋਰਾ ਵਾ ਉਹਨੇ ਫੋਨ ਨਹੀਂ ਚੱਕਿਆ, ਜਿਹੜਾ ਬਾਹਰ ਉਹ ਸੁੱਤਾ ਪਿਆ ਸੀਗਾ। ਤਾਂ ਹੁਣ ਜਦੋਂ ਉਹ ਫੋਨ ਚੱਕੂਗਾ, ਹੁਣ ਕੱਲ੍ਹ ਨੂੰ ਪਤਾ ਲੱਗੂ ਇਹਦੀ ਸੈਟਿੰਗ ਦਾ। ਟਾਇਰ ਦੀ ਸੈਟਿੰਗ ਦੇ ਵਿੱਚ ਨਹੀਂ ਆ ਰਿਹਾ ਸਹੀ। ਤੇ ਇਹ ਆਹ ਥ੍ਰੈਸ਼ ਬੋਰਡ ਇਹਦੇ ਲਾ ਤੇ, ਇਹ ਵੀ ਮੇਡ ਇਨ ਜਰਮਨ ਵਾਲੇ ਆ ਜਿਹੜੇ ਬਾਹਰੋਂ ਆਏ ਆ। ਟਾਇਰ ਦੀ ਪ੍ਰੋਬਲਮ ਆਉਂਦੀ ਆ। ਆਹ ਦੇ ਇਹਨਾਂ ਨੂੰ ਇੱਥੋਂ ਡਰਾਈਵ ਦਿੱਤੀ ਆ ਪੁਲੀ ਨੂੰ, ਇਹਨੂੰ SMS ਨੂੰ। ਆਹ ਪੁਲੀਆਂ ਪਹਿਲਾਂ ਇੱਥੇ ਪੁਲੀ ਲਾਈ ਆ ਵੱਡੀ, ਠੀਕ ਆ ਨਾ, ਇਹ ਵੱਡੀ ਪੁਲੀਆਂ ਨੂੰ ਉਧਰੋਂ ਡਰਾਈਵ ਆਈ ਆ।
ਸਟਾਪ ਵਰਕਰ ਆਪਣਾ ਉਹ ਕਰਨ ਲੱਗੇ ਆ, ਬਾਸਕਟ ਪਾਉਂਦੇ ਆ ਤੇ ਨਾਲੇ ਥ੍ਰੈਸ਼ਰ ਪਾਉਣਾ। ਆਹ ਟੂਲ ਬਾਕਸ ਹੁਣ ਲਾ ਕੇ ਦਿੱਤਾ ਬਾਈ ਉਹਨਾਂ ਨੇ? ਪਹਿਲਾਂ ਨਹੀਂ ਸੀ ਲਾਇਆ, ਹਨਾ?
ਮਗਰ ਸੀਗਾ, ਉਹ ਖੋਲ੍ਹ ਲਿਆ ਉਹਨਾਂ ਨੇ।
ਅੱਛਾ।
ਪਹਿਲਾਂ ਲਾਤਾ ਫਿਲਟਰ, ਇਹ ਵੀ ਵਧੀਆ ਹੋ ਗਿਆ ਫਿਲਟਰ।
ਆਹ ਤੇਰੀ ਇਹ ਪਲੇਟ ਲੰਘਾ ਗੋਲੇ ਦੇ ਉੱਤੋਂ ਦੀ। ਸਲਾਖ ਲੂਕ ਲੰਘਾ ਇਹਨੂੰ।
ਬੰਦਿਆਂ ਨੇ ਜਮਾਂ ਵੀ ਸੈਟਿੰਗ ਨਹੀਂ ਕਰੀ। ਸਟਾਪ ਵਰਕਰ ਵੀ ਯਾਨੀ ਕਿ ਆਹ ਸੁਰਾਖਾਂ ਸਰੂਖਾਂ ਦੀ ਉਵੇਂ ਚੱਕ ਕੇ ਦੇਤੀ। ਤੇ ਇਹ ਚੀਜ਼ਾਂ ਗੌਰ ਕਰਨ ਵਾਲੀਆਂ ਸੀਗੀਆਂ ਪ੍ਰੀਤ ਵਾਲਿਆਂ ਨੂੰ, ਪਰ ਇਹ ਨਹੀਂ ਕਰਦੇ। ਆਹੀ ਕੰਮ ਤੋਂ ਫਿਰ ਬੰਦਾ ਕਹਿੰਦਾ ਕਹਿ ਦਿੰਦੇ ਆ। ਹੁਣ ਦੇਖੋ, ਆਹ ਸੁਰਾਖ ਹੀ ਨਹੀਂ ਮੇਚ ਆਉਂਦੇ ਸੀ, ਆਹ ਬਾਸਕਟ ਵਾਲੇ ਜਿਨ੍ਹਾਂ 'ਚ ਨਟ ਪੈਣਾ, ਇਹ ਮੇਚ ਹੀ ਨਹੀਂ ਆਉਂਦੇ। ਨਾਲੇ ਦੇਖ ਲਓ ਵੀ ਉਹਨਾਂ ਨੂੰ ਪਤਾ ਵੀ ਇਹਦਾ ਸੇਮ ਸਾਈਜ਼ ਆ। ਸੁਰਾਖ ਬਾਸਕਟ ਦੇ ਵੀ ਖੁੱਲ੍ਹੇ ਕਰਾਤੇ, ਆਹ ਪੱਤੀਆਂ ਹੀ ਨਹੀਂ ਸੈੱਟ ਆਉਂਦੀਆਂ ਬਸ। ਠੀਕ ਹੈ। ਇਹੀ ਚੀਜ਼ਾਂ ਹੁੰਦੀਆਂ ਵੀ ਹਾਂ, ਇੱਕ ਵਧੀਆ ਤਰੀਕੇ ਨਾਲ ਕਰਿਆ ਤੇ ਇੱਕ ਦੂਜੇ ਤਰੀਕੇ ਵਾਲਿਆਂ ਕਰਿਆ। ਨਿਊ ਹਾਲੈਂਡ ਦਾ ਕੀ ਇਹ ਕਈ ਗੱਲੋਂ, ਇਸੇ ਗੱਲੋਂ ਹੀ ਪਸੰਦ ਆ ਕਿ ਸਾਲੀ ਕਿੱਟ ਆਉਂਦੀ ਆ, ਚਾਹੇ ਜਿਹੜੀ ਚੀਜ਼ ਮੈਂ ਜਿੱਥੇ ਮਰਜ਼ੀ ਫਿੱਟ ਕਰ ਲਓ, ਕਦੇ ਕੋਈ ਇੱਕ ਗਲੀ ਦੀ ਖੁੱਲ੍ਹੀ ਤੱਕ ਕਰਨ ਦੀ ਕੋਈ ਮਤਲਬ ਨਹੀਂ ਹੁੰਦਾ ਵੀ ਕੋਈ ਕਿਸੇ ਗਲੀ ਨੂੰ ਛੇੜਨਾ ਤੱਕ ਵੀ ਪਵੇ, ਹੈ ਨਾ, ਮਤਲਬ ਵੀ ਨਹੀਂ ਹੈਗਾ। ਇਹ ਚੀਜ਼ਾਂ ਹੁਣ ਦੇਖ ਲਓ ਸਵੇਰ ਦੇ ਲੱਗੇ ਹੋਏ ਆ, ਕੁਛ ਨਹੀਂ ਕਰਨਾ ਸੀਗਾ ਵੀ ਨਾ ਬਾਸਕਟ ਸੈੱਟ ਆਉਂਦੀ ਸੀ, ਬਾਸਕਟ ਰਗੜੀ ਆ ਵੀ ਕੀ ਕੀ ਦੇਖ ਕੇ ਕਰਦੇ ਆ ਵੀ ਹਾਂ ਵੀ ਜਿਹੜਾ ਇਹਨਾਂ ਨੇ ਨਹੀਂ ਕੀਤਾ ਸੀ ਚੱਜ ਨਾਲ। ਇੱਕ ਵੀਰ ਨੇ ਮੈਨੂੰ ਦੱਸਿਆ ਕਿ ਹੁਣ ਵੀਰਾ ਕਹਿੰਦਾ ਵੀ ਮੈਂ 2023 ਦੇ ਵਿੱਚ ਇੱਕ ਕੰਪਨੀ ਦੀ ਮਸ਼ੀਨ ਲਈ ਆ ਆਹੀ, ਹੈ ਨਾ, ਤੇ ਉਹਦੇ ਆਹ ਜਿਹੜੀ ਮੈਂ ਉਦਣ ਪਲੇਟ ਜਿਹੀ ਬਾਰੇ ਉਹ ਵੀਰ ਨੇ ਗੱਲ ਕਰੀ, ਕਹਿੰਦਾ ਵੀਰੇ ਇਹ ਬੜੀ ਬੇਕਾਰ ਆ, ਕਹਿੰਦਾ ਸਾਡੇ ਵਾਲੀ ਮਸ਼ੀਨ ਜਿਹੜੀ ਅਸੀਂ ਲਈ ਆ ਵੀ ਉਹ ਤਾਂ ਚੱਲਦੀ ਨਹੀਂ ਹੈਗੀ, ਵੀ ਉਹ ਤਾਂ ਅੰਦਰ ਨੂੰ ਮਾਲ ਹੀ ਨਹੀਂ ਖਿੱਚਦੀ ਹੈਗੀ, ਵੀ ਇੱਥੇ ਮਾਲ ਹੀ ਜਮ੍ਹਾਂ ਹੋਈ ਜਾਂਦਾ, ਵੀ ਅੰਦਰ ਨੂੰ ਬਿਲਕੁਲ ਨਹੀਂ ਖਿੱਚਦੀ। ਤਾਂ ਵੀ ਵੀਰੇ ਤੁਹਾਡੇ ਪਤਾ ਨਹੀਂ ਕਿਵੇਂ ਚੱਲੂ। ਮੈਂ ਕਿਹਾ ਚਲੋ ਵੀਰੇ ਚਲਾ ਕੇ ਦੇਖਦੇ ਹਾਂ, ਜਿਵੇਂ ਚੱਲੂਗੀ ਤਾਂ ਠੀਕ ਆ। ਇਹਦੇ ਬਾਈ ਫਿੰਗਰਾਂ ਨਹੀਂ ਹੈਗੀਆਂ, ਹਨਾ? ਉੱਪਰ ਥੱਲੇ ਬਲੇਡ ਹੀ ਆ, ਹਨਾ? ਇਹਦੇ ਫਿੰਗਰਾਂ ਨਹੀਂ ਹੈਗੀਆਂ, ਉੱਪਰ ਥੱਲੇ ਬਲੇਡ ਹੀ ਆ ਬਾਈ।
ਇਹਨਾਂ ਨੇ ਸਟੈਪ ਦਿੱਤੀ ਆਪਾਂ ਨੂੰ ਵਾਧੂ? ਉਹ ਸਟੈਪ ਉੱਪਰ ਹੀ ਰੱਖਿਓ ਇਹਦੇ। ਕਿਤੇ ਪੈਂਦੀ ਪੂੰਦੀ ਹੈ ਨਹੀਂ ਇਹਦੇ ਸਟੈਪ? ਸਟੈਪ ਇਹਦੀ ਟਰਾਲੀ 'ਚ ਹੀ ਰੱਖਿਓ। ਆਹੋ, ਦੇਖ ਲਓ ਜੱਬ ਕਿੰਨਾ, ਕਿੱਡੀ ਨਿੱਕੀ ਜਿਹੀ ਬਾਸਕਟ ਆ, ਕਿੱਡਾ ਘੋਲ ਘਲਈਆ ਕਰਨਾ ਪੈ ਰਿਹਾ। ਆਹ ਗੱਲ ਆ। ਸ਼ੀਸ਼ੇ ਲਾ ਤੇ। ਆਉਂ ਆ ਸ਼ੀਸ਼ੇ ਤਾਂ ਸੋਹਣੇ ਲੱਗਦੇ ਆ ਨਾ, ਦੀਂਹਦਾ ਇਹਨਾਂ ਨਾਲ ਮਗਰ ਵਧੀਆ। ਉਹ ਠੀਕ ਆ। ਸੱਚ ਓਦਣ ਬਾਈ ਤੂੰ ਟਰਾਲੀ ਚੋਂ ਲਾਹੀ ਸੀ, ਉਹ SMS ਤਾਂ ਨਹੀਂ ਥੱਲੇ ਲੱਗਿਆ?
ਉਹ ਤਾਂ ਲੱਗਿਆ, ਲੱਗਿਆ ਹੋਇਆ।
ਨਹੀਂ ਨਹੀਂ, ਧਰਤੀ ਨਾਲ ਕਿੰਨਾ ਕੁ ਲੱਗਦਾ?
ਜੇ ਨੀਵੀਂ ਟਰਾਲੀ ਕਰਕੇ ਲਾਹਵਾਂ ਕਰਾਂਗੇ।
ਟਰਾਲੀ ਨੀਵੀਂ ਕਿਵੇਂ?
ਜਿਵੇਂ ਟਰਾਲੀ ਨੀਵੀਂ ਥਾਂ ਤੇ ਖੜ੍ਹੀ ਕਰਕੇ ਵਧੀਆ ਲਹਿ ਆਉਂਦੀ ਹੈ, ਤੇ ਇੰਨਾ ਕੁ ਫਰਕ ਪੈਂਦਾ ਵਾ।
ਨਹੀਂ, ਜਿਵੇਂ ਟਰਾਲੀ ਜੇ ਪੱਧਰ ਜਗ੍ਹਾ ਖੜ੍ਹੀ ਆ, ਫਿਰ ਉਹਨੂੰ ਕੁਝ ਹੱਲ ਕਰਨਾ ਪਿਆ ਕਰੂ।
ਕੋਈ ਕਰਦੇ ਕੋਈ ਨਾ।
ਜਾਂ ਤਾਂ ਉਹਨੂੰ ਲੰਬੇ ਕਰਵਾ ਲਓ। ਕਿਉਂ ਜਗਦੀਸ਼ ਬਾਈ? ਨਹੀਂ ਤਾਂ SMS ਵਿੰਗਾ ਨਾ ਕਰ ਲਈਏ। ਹਾਂ, ਉਹਨੂੰ ਗੁਰਦੀਪ ਵੀਰੇ ਨੂੰ ਉਰੇ ਬੁਲਾ ਕੇ ਦਿਖਾ ਦਿੰਨੇ ਆ।
ਬਾਕੀ ਉਹਦੇ ਵੀ ਆਪਾਂ ਜਿਹੜੀਆਂ ਪੱਤੀਆਂ ਜੀ, ਉਹ ਵੀ ਆਪਾਂ ਕਰਾਉਣੀਆਂ ਆਪਣੀਆਂ ਸੈੱਟ।
ਕਿਹੜੀਆਂ ਪੱਤੀਆਂ?
ਉਹ ਜਿਹੜੀਆਂ ਟਰਾਲੀ 'ਚ ਉਹ ਐਂਗਲਾਂ ਵਾਲੀਆਂ, ਜਿਹਦੇ ਤੇ ਚੜ੍ਹਦੀ ਹੈ ਮਸ਼ੀਨ, ਉਹ ਪੱਤੀਆਂ ਉਹਦੀ ਲੰਬੀਆਂ ਕਰਾਉਣੀ ਪੈਣੀਆਂ।
ਉਹੀ ਮਗਰਲਾ ਹੀ ਕਹਿਣਾ ਮੈਂ।
ਜੀ, ਉਹ ਜਦੋਂ ਆਪਾਂ ਮੋੜਦੇ ਆਂ ਤਾਂ, ਹਾਂ, ਲੱਗਦੀਆਂ ਨਾਲ।
ਆਹੋ, ਫਿਰ ਉਹਨੂੰ ਦਿਖਾ ਦਿਓ ਨਾ। ਕਿਉਂ ਜਗਦੀਸ਼ ਬਾਈ? ਆਹ ਸੈੱਟ ਕਰ ਲਓ ਕੱਲ੍ਹ ਨੂੰ। ਆਹ ਹੁਣ ਜਦੋਂ ਤੂੰ ਚਾੜ੍ਹੀ ਸੀ ਬਾਈ ਮਸ਼ੀਨ, ਆਹ ਕਟਰ ਪਾਏ ਤੋਂ ਤਾਂ ਫੇਰ ਤਾਂ ਸਹੀ ਚੜ੍ਹੀ ਹੋਣੀ ਆ। ਮੂਹਰੋਂ ਚੱਕ ਤਾਂ ਨਹੀਂ ਸਹੀ ਵਾਲੀ, ਜਿਵੇਂ ਆਪਾਂ ਅੱਗੇ ਚਾੜ੍ਹ ਕੇ ਭੇਜੀ ਸੀ।
ਉਹ ਫਿਰ ਨਾ, ਉਹ ਪਹਿਲਾਂ ਸਹੀ ਹੋ ਗਿਆ।
ਆਹ ਵੀ ਮੂਹਰੇ ਭਾਰ ਹੋ ਗਿਆ।